ਲੈ ਵੀ ਚੋਬਰੋ, ਜੰਨਤ ਦਿਖਾਈਏ ਤੁਹਾਨੂੰ। ਇਹ ਉਹੀ ਪਾਣੀ ਆ ਜਿੱਥੇ ਖੂਬਸੂਰਤੀ ਛਾਲਾਂ ਮਾਰਦੀ ਆ, ਪੱਟਾਂ 'ਤੇ ਥਾਪੀਆਂ ਮਾਰਦੀ ਆ, ਕਹਿੰਦੀ ਆ ਜਾਓ। ਸਵੇਰੇ ਸਵੇਰੇ ਸਾਝਰੇ ਸਾਝਰੇ ਉੱਠੇ, ਗਰਮ ਪਾਣੀ ਨਾਲ ਨਹਾਤੇ ਤੇ ਮੈਂ ਤੇ ਇੱਧਰ ਮੇਰੇ ਪਾਪਾ ਜੀ ਨਾਲ ਸਾਡੇ ਭਾਈ, ਦੋਨੋਂ ਜਾਣੇ ਅਸੀਂ ਬੈਠੇ ਆਪਣਾ ਗੱਡੀ ਦੇ ਵਿੱਚ ਤੇ ਨਿਕਲਣ ਲੱਗੇ, ਘੁੰਮਣ ਚੱਲੇ ਜਿਹੜਾ ਉੱਥੇ ਫਲਾਵਰ ਵਾਲਾ। ਤੇ ਪਹਿਲਾਂ ਸਵੇਰੇ ਸਵੇਰੇ ਆਲੂ ਵਾਲਾ ਪਰੌਂਠਾ ਖਾਧਾ ਤੇ ਉਹ ਵੀ ਮੇਰੇ ਤੋਂ ਅੱਧਾ ਕੁ ਖਾਧਾ ਗਿਆ ਮਿੱਤਰੋ, ਮਸਾਂ ਹੀ। ਤੁਹਾਨੂੰ ਪਤਾ ਫਿਰ ਡਾਈਟ ਨਾ ਜਦੋਂ ਜਿੰਮ ਚੱਲਦੀ ਹੈ, ਫਿਰ ਥੋੜ੍ਹਾ ਬੰਦਾ ਅਸੂਲਾਂ 'ਤੇ ਆ ਜਾਂਦਾ, ਨਹੀਂ ਤਾਂ ਸਾਰਾ ਕੁਛ ਫੈਂਟ ਦਿੰਦਾ। ਤੇ ਲਓ ਜੀ, ਪਹੁੰਚ ਗਏ। ਜਦੋਂ ਉੱਥੋਂ ਐਂਟਰ ਹੋਣ ਸਾਰ ਹੀ ਖੂਬਸੂਰਤੀ ਮਾਰਦੀ ਸੀ ਛਾਲਾਂ, ਕਹਿੰਦੀ ਆਇਆ ਬੈਨੀਵਾਲਾ ਲੈ ਨਜ਼ਾਰੇ। ਤੇ ਉੱਥੋਂ ਆਪਣੀ 30 ਰੁਪਏ, 50 ਰੁਪਏ ਦੀ ਜਿੰਨੇ ਵੀ ਪਰਚੀ ਸੀ, ਪਰਚੀ ਪੁਰਚੀ ਲੈ ਕੇ ਭਾਈ ਬਾਬਾ ਜੀ ਦਾ ਨਾਮ ਤੇ ਅੰਦਰ ਐਂਟਰ ਹੋਏ। ਜਦੋਂ ਐਂਟਰ ਹੋਏ, ਉਹ ਮੈਂ ਕਿਹਾ ਚੋਬਰੋ, ਇਹ ਤਾਂ ਉਹੀ ਸੀਨਰੀਆਂ ਜਿਹੀਆਂ ਦਿਖੀ ਜਾਂਦੀਆਂ ਨੇ ਜਿਹੜੀਆਂ ਆਪਾਂ ਚਾਟਾਂ ਜਿਹਿਆਂ 'ਚ ਦੇਖਦੇ ਹੁੰਦੇ ਸੀਗੇ। ਇੰਨਾ ਸੋਹਣਾ ਯਾਰ, ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦਾ, ਸਪਲੈਂਡਰ ਬੁਲਟ ਗੱਡੀ ਦੀ ਜੋ ਵੀ ਹੈ ਕਿੱਕ ਮਾਰੋ। ਤੇ ਇੱਧਰ ਮੁੰਡਾ ਸਾਡਾ ਟਲਦਾ ਕਿਤੇ, ਲਾ ਕੇ ਐਨਕਾਂ, ਕਹਿੰਦਾ ਬਣਾ ਵੀਰੇ ਰੀਲ, ਕਹਿੰਦਾ ਦਿਖਾਈਏ ਪਿੰਡ ਵਾਲਿਆਂ ਨੂੰ ਵੀ ਆਹ ਫਿਰਦੇ ਆ ਇੱਧਰ ਕਸ਼ਮੀਰ ਹੈਂ। ਤੇ ਅੱਜ ਕੱਲ੍ਹ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਹਰ ਬੰਦਾ ਘੁੰਮ ਕੇ ਆਉਂਦਾ। ਅੱਗੇ ਬਹੁਤ ਘੱਟ ਬਈ ਜਾਂਦੇ ਹੁੰਦੇ, ਟਾਵੇਂ ਟਾਵੇਂ ਦੋ ਚਾਰ ਜਣੇ ਪਿੰਡ 'ਚੋਂ ਜਾਂਦੇ ਹੁੰਦੇ ਜਿਹੜੇ ਘੁੰਮਣ ਜਾਂਦੇ ਹੁੰਦੇ ਸੀ। ਇੱਥੇ ਇੰਨੇ ਸੋਹਣੇ ਸੋਹਣੇ ਬਾਈ ਫਲਾਵਰ, ਇੰਨੀ ਸੋਹਣੀ ਗਰੀਨਰੀ, ਜਿੱਥੇ ਮਤਲਬ ਫੋਟੋ ਖਿਚਾ ਕੇ, ਰੀਲ ਬਣਾ ਕੇ ਨਜ਼ਾਰਾ ਆ ਜਾਂਦਾ ਸੀ। ਬਾਕੀ ਤੁਹਾਨੂੰ ਦਿਖਾਉਂਦੇ ਆ ਅਗਲੇ ਬਲੌਗ ਦੇ ਵਿੱਚ, ਕਰੋ ਇੰਜੋਇਮੈਂਟ।